ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗਿਆਰ੍ਹਵੀਂ ਜਮਾਤ ਦੇ ਪਾਠ ਨੰਬਰ ਪੰਦਰਾਂ, ਕੇਂਦਰੀ ਸਰਕਾਰ ਅਤੇ ਕੇਂਦਰੀ ਵਿਧਾਨਪਾਲਿਕਾ ਬਾਰੇ ਚਰਚਾ ਕਰਾਂਗੇ। Union Government and Union Legislature, ਇਹਦੇ ਬਾਰੇ ਅਭਿਆਸ ਦੇ ਪ੍ਰਸ਼ਨ ਨੇ ਆਪਣੇ ਕੋਲੇ, ਤੇ ਸ਼ੁਰੂ ਕਰ ਦਿਆਂਗੇ। ਪਹਿਲਾ ਪ੍ਰਸ਼ਨ, ਇਹਨਾਂ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਪਹਿਲਾ ਪ੍ਰਸ਼ਨ, ਕੇਂਦਰੀ ਵਿਧਾਨਪਾਲਿਕਾ ਦੇ ਅੰਗ ਹਨ: ਰਾਜ ਸਭਾ, ਰਾਸ਼ਟਰਪਤੀ, ਲੋਕ ਸਭਾ, ਰਾਜ ਸਭਾ, ਰਾਸ਼ਟਰਪਤੀ, ਲੋਕ ਸਭਾ, ਰਾਸ਼ਟਰਪਤੀ, ਲੋਕ ਸਭਾ ਅਤੇ ਰਾਜ ਸਭਾ। ਜੋ ਆਪਣੇ ਕੋਲੇ ਰਾਈਟ ਆਨਸਰ ਹੈ ਉਹ ਹੈ ਰਾਸ਼ਟਰਪਤੀ, ਲੋਕ ਸਭਾ ਅਤੇ ਰਾਜ ਸਭਾ, ਇਹ ਇਹਦਾ ਸਹੀ ਆਨਸਰ ਆ। ਦੂਸਰਾ ਪ੍ਰਸ਼ਨ, ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੇ ਸਾਲ ਦੀ ਉਮਰ ਹੋਣੀ ਚਾਹੀਦੀ ਹੈ? ਤੀਹ, ਪੈਂਤੀ, ਪੱਚੀ, ਇੱਕੀ। ਤਾਂ ਜਿਹੜਾ ਆਪਣੇ ਕੋਲੇ ਕਰੈਕਟ ਆਨਸਰ ਉਹ ਸਹੀ ਜੋ ਹੈ ਆਪਣੇ ਕੋਲ ਪੱਚੀ ਸਾਲ ਆ, ਅਤੇ ਆਪਣੇ ਕੋਲ ਇੱਕੀ ਸਾਲ ਜਿਹੜੀ ਉਹ ਸਰਪੰਚ ਦੀ ਉਮਰ ਹੋਣੀ ਚਾਹੀਦੀ ਹੈ, ਜੇ ਸਰਪੰਚੀ ਚੋਣ ਲੜਨੀ ਕਿਸੇ ਨੇ। ਠੀਕ ਹੈ ਜੀ। ਜੇ ਕਿਸੇ ਨੇ ਰਾਸ਼ਟਰਪਤੀ ਚੋਣ ਲੜਨੀ ਹੈਗੀ ਤਾਂ ਉਹਦੀ ਉਮਰ ਹੋਣੀ ਚਾਹੀਦੀ ਹੈਗੀ ਪੈਂਤੀ ਸਾਲ, ਇਹ ਤੋਂ ਘੱਟ ਨਹੀਂ ਹੋਣੀ ਚਾਹੀਦੀ। ਅੱਗੇ ਆ ਜਾਓ। ਸੰਵਿਧਾਨ ਵਿੱਚ ਸੋਧ ਕਰਨ ਦਾ ਅਧਿਕਾਰ ਕਿਸ ਕੋਲ ਹੈ? ਰਾਸ਼ਟਰਪਤੀ, ਪ੍ਰਧਾਨ ਮੰਤਰੀ ਅਤੇ ਕੇਂਦਰੀ ਮੰਤਰੀ ਪ੍ਰੀਸ਼ਦ, ਕੇਂਦਰੀ ਵਿਧਾਨਪਾਲਿਕਾ, ਸੂਬਾਈ ਵਿਧਾਨਪਾਲਿਕਾ। ਤਾਂ ਜਿਹੜੀ ਸੰਵਿਧਾਨ ਵਿੱਚ ਸੋਧ ਕਰਨ ਦੀ ਜਿਹੜੀ ਸ਼ਕਤੀ ਉਹ ਰਹੀ ਕੇਂਦਰੀ ਵਿਧਾਨਪਾਲਿਕਾ ਦੇ ਕੋਲ ਹੈ। ਠੀਕ ਹੈ। ਕੇਂਦਰੀ ਵਿਧਾਨਪਾਲਿਕਾ ਵਿੱਚ ਪ੍ਰਧਾਨ ਮੰਤਰੀ ਅਤੇ ਸਾਰਾ ਆ ਜਾਂਦਾ ਹੈਗਾ। ਕੇਂਦਰੀ ਵਿਧਾਨਪਾਲਿਕਾ ਮਤਲਬ ਲੋਕ ਸਭਾ, ਲੋਕ ਸਭਾ ਅਤੇ ਜਿਹੜੀ ਰਾਜ ਸਭਾ ਉਹ ਇਹ 'ਚ ਸੋਧ ਕਰ ਸਕਦੇ ਨੇ ਜੀ। ਅੱਗੇ ਆ ਜਾਓ। ਸੰਸਦੀ ਸਰਕਾਰ ਵਿੱਚ ਹੇਠ ਲਿਖੇ ਵਿਚਾਲੇ ਗੂੜ੍ਹੇ ਸੰਬੰਧ ਹੁੰਦੇ ਹਨ: ਨਿਆਂਪਾਲਿਕਾ ਅਤੇ ਕਾਰਜਪਾਲਿਕਾ ਵਿਚਾਲੇ, ਨਿਆਂਪਾਲਿਕਾ ਵਿਧਾਨਪਾਲਿਕਾ ਵਿਚਾਲੇ, ਨਿਆਂਪਾਲਿਕਾ ਵਿਧਾਨਪਾਲਿਕਾ ਅਤੇ ਕਾਰਜਪਾਲਿਕਾ ਵਿਚਾਲੇ, ਵਿਧਾਨ ਪਾਲਿਕਾ ਅਤੇ ਕਾਰਜਪਾਲਿਕਾ ਵਿਚਾਲੇ। ਜੋ ਸਹੀ ਆਨਸਰ ਹੈ ਆਪਣੇ ਕੋਲੇ ਹੋਵੇਗਾ ਚੌਥਾ, ਵਿਧਾਨ ਪਾਲਿਕਾ ਅਤੇ ਕਾਰਜਪਾਲਿਕਾ ਵਿਚਾਲੇ ਜਿਹੜੇ ਉਹ ਗੂੜ੍ਹੇ ਸੰਬੰਧ ਹੁੰਦੇ ਨੇ ਗੇ। ਠੀਕ ਹੈ ਜੀ, ਕਿਉਂਕਿ ਜਿਹੜੀ ਕਾਰਜਪਾਲਿਕਾ ਵਿਧਾਨ ਪਾਲਿਕਾ ਦੇ ਵਿੱਚੋਂ ਹੀ ਚੁਣੀ ਜਾਂਦੀ ਹੈ। ਜਿਹੜੇ ਵਿਧਾਨ ਪਾਲਿਕਾ ਦੇ ਕਾਰਜਪਾਲਿਕਾ ਦੇ ਮੈਂਬਰ ਹੁੰਦੇ ਨੇ, ਉਹੀ ਵਿਧਾਨ ਪਾਲਿਕਾ ਦੇ ਮੈਂਬਰ ਵੀ ਹੁੰਦੇ ਹਨ। ਅਗਲਾ ਪ੍ਰਸ਼ਨ, ਸੰਵਿਧਾਨ ਵਿੱਚ ਸੋਧ ਕਰਨ ਦਾ ਅਧਿਕਾਰ ਕਿਸ ਕੋਲ ਹੈ? ਰਾਸ਼ਟਰਪਤੀ ਕੋਲ, ਸੰਘੀ ਸੰਸਦ ਕੋਲ, ਰਾਜਪਾਲ, ਵਿਧਾਨ ਸਭਾ। ਇਹ ਸਹੀ ਆਨਸਰ ਹੈ ਆਪਣੇ ਕੋਲੇ ਸੰਘੀ ਸੰਸਦ, ਜਿਹੜੀ ਉਹ ਸੰਵਿਧਾਨ ਵਿੱਚ ਸੋਧ ਕਰ ਸਕਦੀ ਹੈ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਰਾਸ਼ਟਰਪਤੀ ਸੰਘੀ ਸੰਸਦ ਦਾ ਅਨਿੱਖੜਵਾਂ ਅੰਗ ਨਹੀਂ। ਰਾਜ ਸਭਾ ਸਥਾਈ ਸਦਨ ਵੀ ਕਿਹਾ ਜਾਂਦਾ ਹੈ। ਬਿੱਲ ਕੇਵਲ ਲੋਕ ਸਭਾ ਵਿੱਚੋਂ ਪਾਸ ਹੋਣਾ ਜ਼ਰੂਰੀ ਹੈ। ਪ੍ਰਧਾਨ ਮੰਤਰੀ ਦੀ ਚੋਣ ਲੋਕ ਸਭਾ ਦੇ ਮੈਂਬਰਾਂ ਵਿੱਚੋਂ ਕੀਤੀ ਜਾ ਸਕਦੀ ਹੈ। ਠੀਕ ਹੈ, ਇਹਦੇ ਵਿੱਚੋਂ ਜਿਹੜਾ ਸਹੀ ਆਨਸਰ ਆਪਣੇ ਕੋਲ ਕਰੈਕਟ ਆਨਸਰ ਉਹ ਪਹਿਲਾ ਹੈਗਾ, ਰਾਸ਼ਟਰਪਤੀ ਸੰਸਦ ਦਾ ਅਨਿੱਖੜਵਾਂ ਅੰਗ ਨਹੀਂ, ਇਹ ਸਹੀ ਹੈਗਾ। ਰਾਜ ਸਭਾ ਨੂੰ ਸਥਾਈ ਸਦਨ ਕਿਹਾ ਜਾਂਦਾ, ਇਹ ਸਹੀ ਹੈ। ਆਹ ਸਥਾਈ ਸਦਨ, ਸਥਾਈ ਸਦਨ ਹੈਗਾ ਉਹ, ਇਹ ਰਾਜ ਸਭਾ ਦਾ ਪੱਕਾ ਸਦਨ ਹੈਗਾ। ਬਿੱਲ ਕੇਵਲ ਲੋਕ ਸਭਾ ਵਿੱਚ ਪਾਸ ਹੋਣਾ ਜ਼ਰੂਰੀ ਹੈ, ਇਹ ਵੀ ਗਲਤ ਹੈਗਾ, ਕਿਉਂਕਿ ਰਾਜ ਸਭਾ ਅਤੇ ਲੋਕ ਸਭਾ ਵਿੱਚ ਪਾਸ ਹੋਣਾ ਜ਼ਰੂਰੀ ਹੈਗਾ। ਪ੍ਰਧਾਨ ਮੰਤਰੀ ਚੋਣ ਲੋਕ ਸਭਾ ਵਿੱਚੋਂ ਕੀਤੀ ਕੀਤੀ ਜਾਂਦੀ ਹੈਗੀ। ਠੀਕ ਆ, ਇਹ ਕੀ ਹੈ? ਇਹ ਵੀ ਗਲਤ ਆਪਣੇ ਕੋਲ, ਇਹ ਵੀ ਗਲਤ ਆ, ਇਹ ਵੀ ਗਲਤ। ਅਤੇ ਜਿਹੜਾ ਸਹੀ ਆਨਸਰ ਆਪਣੇ ਕੋਲ ਪਹਿਲਾ ਹੈਗਾ। ਠੀਕ ਹੈ, ਪ੍ਰਧਾਨ ਮੰਤਰੀ ਚੋਣ ਰਾਜ ਸਭਾ ਦੇ ਵਿੱਚੋਂ ਵੀ ਕੀਤੀ ਜਾ ਸਕਦੀ ਹੈ। ਅੱਗੇ ਆਜੋ, ਸੰਘੀ ਸੰਸਦ ਦੀ ਸਾਂਝੀ ਬੈਠਕ ਜੁਆਇੰਟ ਸਿਟਿੰਗ ਸੰਬੰਧੀ ਅਨੁਛੇਦ ਹੈ ਅਨੁਛੇਦ ਇੱਕ ਸੌ ਤੇਈ, ਅਨੁਛੇਦ ਇੱਕ ਸੌ ਅੱਠ, ਅਨੁਛੇਦ ਇੱਕ ਸੌ ਦਸ, ਅਨੁਛੇਦ ਅੱਸੀ। ਜੋ ਆਪਣੇ ਕੋਲ ਸਹੀ ਆਨਸਰ ਹੈ ਉਹ ਹੈਗਾ ਆਪਣੇ ਕੋਲ ਅਨੁਛੇਦ ਇੱਕ ਸੌ ਅੱਠ, ਜਿਹਦੇ ਵਿੱਚ ਸਾਂਝੀ ਬੈਠਕ ਬੁਲਾ ਬੁਲਾਈ ਜਾ ਸਕਦੀ ਹੈ ਲੋਕ ਸਭਾ ਅਤੇ ਰਾਜ ਸਭਾ ਦੀ ਕਿਸੇ ਵੀ ਰਾਸ਼ਟਰੀ ਮੁੱਦੇ ਤੋਂ ਲੈ ਕੇ। ਜਿਵੇਂ ਹੁਣ ਤੱਕ ਦੋ ਜਿਹੜੀਆਂ ਸਿਟਿੰਗ ਬੈਠਕਾਂ ਜਿਹੜੀਆਂ ਹੋਈਆਂ ਨੇ, ਇੱਕ।
ਦਾਜ ਦੇ ਬਿੱਲ ਨੂੰ ਲੈ ਕੇ ਸੀਗੀ ਅਤੇ ਇੱਕ ਬੈਂਕਾਂ ਦਾ ਰਲੇਵਾਂ ਕਰਨ ਸੰਬੰਧੀ ਵੀ ਸੀ। ਇਹ ਦੋ ਜੁਆਇੰਟ ਸਿਟਿੰਗ ਲੋਕ ਸਭਾ ਅਤੇ ਰਾਜ ਸਭਾ ਦੀਆਂ ਹੋਈਆਂ ਨੇ ਬੈਠਕਾਂ। ਅਗਲਾ ਪ੍ਰਸ਼ਨ, ਲੋਕ ਸਭਾ ਵਿੱਚ ਕਿਸ ਬਿੱਲ ਉੱਤੇ ਮਤਾਂ ਦੀ ਗਿਣਤੀ ਇੱਕ ਸਮਾਨ ਹੋਣ ਉੱਤੇ ਅੰਤਮ ਵੋਟ, ਕਾਸਟਿੰਗ ਵੋਟ ਕੌਣ ਕਰਦਾ ਹੈ? ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸਪੀਕਰ, ਵਿੱਤ ਮੰਤਰੀ। ਜੋ ਸਹੀ ਆਨਸਰ ਹੈ ਆਪਣੇ ਕੋਲ ਹੈਗਾ ਸਪੀਕਰ। ਜਦੋਂ ਲੋਕ ਸਭਾ ਵਿੱਚ ਬਰਾਬਰ ਗਿਣਤੀ ਹੋ ਜਾਂਦੀ ਹੈ, ਮੰਨ ਲਓ ਕਿ ਆਪਣੀ ਗਿਆਰਾਂ ਅਤੇ ਗਿਆਰਾਂ ਹੋ ਜੇ ਮੰਨ ਲਓ, ਠੀਕ ਹੈ, ਦੋਨੇ ਪਾਸੇ ਬਰਾਬਰ ਗਿਣਤੀ ਹੋ ਜੇ, ਤਾਂ ਉਹ ਜਿਹੜਾ ਸਪੀਕਰ ਆ ਉਹ ਇੱਕ ਪਾਸੇ ਜਿਹੜੀ ਆਪਣੀ ਵੋਟ ਪਲੱਸ ਕਰਦਾ ਹੈਗਾ, ਠੀਕ ਹੈ ਜੀ, ਉਹਨੂੰ ਕਾਸਟਿੰਗ ਵੋਟ ਕਿਹਾ ਜਾਂਦਾ। ਅੱਗੇ ਆ ਜਾਓ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਇੱਕ ਜਾਂ ਇੱਥੇ ਜਾਂ ਪੜ੍ਹਨਾ, ਦੋ ਸ਼ਬਦਾਂ ਵਿੱਚ ਦੋ ਪੜ੍ਹਨਾ ਵਿੱਚ ਦਿਓ। ਪਹਿਲਾ ਪ੍ਰਸ਼ਨ, ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਅਤੇ ਕਿਹੜੇ ਅਨੁਛੇਦ ਵਿੱਚ ਸੰਘੀ ਸੰਸਦ ਦੀ ਵਿਵਸਥਾ ਵਿਵਸਥਾ ਪੜ੍ਹਨਾ ਭਾਈ ਇੱਥੇ, ਵਿਵਸਥਾ ਵਿਵਸਥਾ ਕੀਤੀ ਗਈ ਹੈ? ਸੰਵਿਧਾਨ ਦਾ ਭਾਗ ਨੰਬਰ ਆਪਣੇ ਕੋਲ ਭਾਈ ਹੈਗਾ ਪੰਜ, ਭਾਗ ਨੰਬਰ ਪੰਜ, ਉਨਾਸੀ ਤੋਂ ਲੈ ਕੇ ਇੱਕ ਸੌ ਪਚਵੰਜਾ ਤੱਕ ਜਿਹੜਾ ਉਹ ਅਨੁਛੇਦ, ਇਹਨਾਂ ਵਿੱਚ ਸੰਘੀ ਸੰਸਦ ਦੀ ਵਿਵਸਥਾ ਕੀਤੀ ਗਈ ਹੈ। ਦੂਸਰਾ, ਕਿਹੜੀ ਸੰਵਿਧਾਨਕ ਸੋਧ ਰਾਹੀਂ ਲੋਕ ਸਭਾ ਵਿੱਚੋਂ ਐਂਗਲੋ ਇੰਡੀਅਨ ਦੀ ਨਾਮਜ਼ਦਗੀ ਨੂੰ ਖਤਮ ਕੀਤਾ ਗਿਆ? ਉਹ ਹੈਗਾ ਆਪਣੇ ਕੋਲੇ ਇੱਕ ਸੌ ਚਾਰ ਨੰਬਰ ਦੀ ਸੰਵਿਧਾਨਕ ਸੋਧ ਸੰਵਿਧਾਨਕ ਸੋਧ। ਅੱਗੇ ਆ ਜਾਓ। ਲੋਕ ਸਭਾ ਵਿੱਚ ਲਈ ਸੂਬਿਆਂ ਵਿੱਚ ਚੋਣ ਖੇਤਰਾਂ ਦੀ ਹੋਂਦ ਨੂੰ ਹੱਦ ਨੂੰ ਨਿਸ਼ਚਿਤ ਕਿਹੜੇ ਕਮਿਸ਼ਨ ਦੁਆਰਾ ਕੀਤਾ ਜਾਂਦਾ ਹੈ? ਇਹਦਾ ਜਿਹੜਾ ਸਹੀ ਆਨਸਰ ਹੈ ਆਪਣੇ ਕੋਲ ਹੈਗਾ ਹੱਦਬੰਦੀ ਆਯੋਗ, ਹੱਦਬੰਦੀ ਆਯੋਗ।
ਜਿਹਨੂੰ ਅੰਗਰੇਜ਼ੀ ਵਿੱਚ ਲਿਖਿਆ ਜਾਂਦਾ ਆਪਣੇ ਕੋਲੇ D E L I M I T A L T I O N, commission, C O M double M I double S O N, commission, delimitation ਮਿਟੇਸ਼ਨ commission ਕਿਹਾ ਜਾਂਦਾ ਗਾ। ਉਸ ਤੋਂ ਅਗਲਾ ਪ੍ਰਸ਼ਨ, ਕਿਹੜੀ ਸੰਵਿਧਾਨਕ ਸੋਧ ਰਾਹੀਂ ਵੋਟ ਪਾਉਣ ਦੀ ਉਮਰ ਇੱਕੀ ਤੋਂ ਅਠਾਰਾਂ ਸਾਲ ਕੀਤੀ ਗਈ? ਉਹ ਹੈਗਾ ਆਪਣੇ ਕੋਲੇ ਇਕਾਹਠਵੀਂ ਸੰਵਿਧਾਨਕ ਸੋਧ, ਇਕਾਹਠਵੀਂ ਸੰਵਿਧਾਨਕ ਸੋਧ ਸੰਵਿਧਾਨਕ ਸੋਧ ਉੱਨੀ ਸੌ ਉਣਾਨਵੇਂ ਦੇ ਵਿੱਚ, ਜਿਹਦੇ ਵਿੱਚ ਇੱਕੀ ਸਾਲ ਤੋਂ ਘਟਾ ਕੇ ਉਮਰ ਅਠਾਰਾਂ ਸਾਲ ਕੀਤੀ ਗਈ ਸੀ। ਅੱਗੇ ਆ ਜਾਓ। ਵਰਤਮਾਨ ਸਮੇਂ ਸੰਘੀ ਸੰਸਦ ਦੇ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਸੰਘੀ ਸੰਸਦ ਦੇ ਆਪਣੇ ਕੋਲੇ ਪੰਜ ਸੌ ਤਰਤਾਲੀ ਬੰਦੇ ਐਟ ਏ ਪ੍ਰੈਜ਼ੈਂਟ ਸਮੇਂ ਦੇ ਵਿੱਚ, ਯਾਨੀ ਕਿ ਵਰਤਮਾਨ ਸਮੇਂ ਵਿੱਚ ਪੰਜ ਸੌ ਤਰਤਾਲੀ ਮੈਂਬਰ ਹਨ, ਜਿਨ੍ਹਾਂ ਨੂੰ ਆਪਾਂ ਐਮ ਪੀਜ਼ ਕਹਿੰਦੇ ਹੈਗੇ, ਮੈਂਬਰ ਆਫ ਪਾਰਲੀਮੈਂਟ ਕਿਹਾ ਜਾਂਦਾ। ਉਸ ਤੋਂ ਅੱਗੇ ਆ ਜਾਓ। ਸੰਘੀ ਸੰਸਦ ਦੇ ਸਮਾਗਮਾਂ ਦੀ ਸਮਾਪਤੀ ਦਾ ਐਲਾਨ ਕੌਣ ਕਰਦਾ ਹੈ? ਇਹਦਾ ਸਹੀ ਆਨਸਰ ਹੈ ਆਪਣੇ ਕੋਲ ਰਾਸ਼ਟਰਪਤੀ, ਰਾਸ਼ਟਰਪਤੀ। ਅਗਲਾ ਪ੍ਰਸ਼ਨ, ਵਿੱਤ ਬਿੱਲ ਸਭ ਤੋਂ ਪਹਿਲਾਂ ਰਾਜ ਸਭਾ ਵਿੱਚ ਪੇਸ਼ ਹੋਣਾ ਜ਼ਰੂਰੀ ਹੈ, ਕਥਨ ਸਹੀ ਜਾਂ ਗਲਤ? ਇਹ ਕਥਨ ਸਰਾਸਰ ਗਲਤ ਆ, ਕਿਉਂਕਿ ਵਿੱਤ ਬਿੱਲ ਸਭ ਤੋਂ ਪਹਿਲਾਂ ਲੋਕ ਸਭਾ ਵਿੱਚ ਪੇਸ਼ ਹੁੰਦਾ। ਰਾਜ ਸਭਾ ਦਾ ਚੇਅਰਮੈਨ ਦੇਸ਼ ਦਾ ਉਪ ਰਾਸ਼ਟਰਪਤੀ ਹੁੰਦਾ ਹੈ। ਇਹ ਕਥਨ ਬਿਲਕੁਲ ਦਰੁਸਤ ਹੈ, ਸਹੀ ਹੈ। ਅਗਲਾ, ਭਾਰਤ ਸੰਵਿਧਾਨ ਦੀ ਡੈਸ਼ ਅਨੁਸੂਚੀ ਵਿੱਚ ਰਾਜ ਸਭਾ ਦੇ ਲਈ ਸੂਬਿਆਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਸੀਟਾਂ ਦੀ ਵੰਡ ਕੀਤੀ ਗਈ ਹੈ? ਉਹ ਆਪਣੇ ਕੋਲ ਜਿਹੜੀ ਸੂਚੀ ਹੈਗੀ, ਉਹ ਅਨੁਸੂਚੀ ਚੌਥੀ ਦੇ ਵਿੱਚ, ਚੌਥੀ ਅਨੁਸੂਚੀ, ਇਸ ਤਰ੍ਹਾਂ ਹੀ ਪਾ ਸਕਦੇ ਚੌਥੀ ਅਨੁਸੂਚੀ ਦੇ ਵਿੱਚ। ਅਗਲਾ ਪ੍ਰਸ਼ਨ, ਰਾਸ਼ਟਰਪਤੀ ਰਾਜ ਸਭਾ ਦੇ ਡੈਸ਼ ਮੈਂਬਰ ਨਾਮਜ਼ਦ ਕਰਦਾ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ, ਬਾਰਾਂ ਮੈਂਬਰ ਜਿਹੜੇ ਉਹ ਨਾਮਜ਼ਦ ਕੀਤੇ ਜਾਂਦੇ ਨੇ ਕਿ ਜਿਨ੍ਹਾਂ ਨੂੰ ਕਿਸੇ ਖੇਤਰ ਦੇ ਵਿੱਚ ਵਿਸ਼ੇਸ਼ ਯੋਗਦਾਨ ਦੇ ਬਦਲੇ ਦੇ ਵਿੱਚ, ਜਿਵੇਂ ਕਲਾ, ਸਾਹਿਤ, ਕਿਸੇ ਖੇਡ ਦੇ ਵਿੱਚ ਜਾਂ ਸਮਾਜ ਸੇਵਾ ਦੇ ਯੋਗਦਾਨ ਪਾਇਆ ਹੋਵੇ ਜਿਹੜੇ ਬੰਦੇ ਨੇ। ਅੱਗੇ ਆ ਜਾਓ, ਸਧਾਰਨ ਬਿੱਲ ਸੰਬੰਧੀ ਡੈਸ਼ ਅਤੇ ਡੈਸ਼ ਦੀਆਂ ਸ਼ਕਤੀਆਂ ਇੱਕ ਸਮਾਨ ਹਨ। ਲੋਕ ਸਭਾ ਅਤੇ ਰਾਜ ਸਭਾ ਤੇ ਰਾਜ ਸਭਾ। ਉਸ ਤੋਂ ਅੱਗੇ ਆ ਜਾਓ, ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਡੈਸ਼ ਸਮੇਂ ਦਾ ਹੁੰਦਾ ਹੈ। ਕਾਰਜਕਾਲ ਹੁੰਦਾ ਰਹੇ ਆਪਣੇ ਕੋਲ ਉਹਨਾਂ ਦਾ ਛੇ ਸਾਲ ਦਾ, ਪਰ ਇੱਕ ਬਟਾ ਤਿੰਨ ਮੈਂਬਰ ਹਰ ਦੋ ਸਾਲ ਬਾਅਦ ਜੋ ਰਿਟਾਇਰਮੈਂਟ ਹੋ ਜਾਂਦੇ ਨੇ। ਉਸ ਤੋਂ ਅਗਲਾ ਪ੍ਰਸ਼ਨ, ਰਾਜ ਸਭਾ ਵਿੱਚ ਵਿੱਤ ਬਿੱਲ ਨੂੰ ਕੇਵਲ ਡੈਸ਼ ਦਿਨਾਂ ਤੱਕ ਰੋਕ ਸਕਦੀ ਹੈ। ਚੌਦਾਂ ਦਿਨਾਂ ਤੱਕ ਸਹੀ ਆਨਸਰ ਸੀ। ਅਗਲੇ ਜਿਹੜੇ ਪ੍ਰਸ਼ਨ ਨੇ ਉਹ ਆਪਾਂ ਅਗਲੀ ਵੀਡੀਓ ਵਿੱਚ ਚਰਚਾ ਕਰਾਂਗੇ ਉਹਨਾਂ ਦੀ। ਤੇ ਅੱਜ ਦੀ ਇਸ ਵੀਡੀਓ 'ਚ ਸਭ ਦਾ ਬਹੁਤ ਬਹੁਤ ਧੰਨਵਾਦ। ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।